ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰ ਭੁਪਿੰਦਰ ਸਿੰਘ ਮਸਿੰਘਨ ਔਰ ਸਮੂਹ ਸਾਡੇ ਨਗਰ ਨਿਵਾਸੀ ਦੇ ਨੌਜਵਾਨ ਪਿੰਡ ਮਸਿੰਘਨ ਦੇ ਜੋ ਇਸ ਟਾਈਮ ਪੰਜਾਬ ਖੜਾਂ ਦੀ ਮਾਰ ਚੱਲ ਰਿਆ ਹੈ ਉਹਦੇ ਵਾਸਤੇ ਰਾਤ ਸਮਗਰੀ ਲੈ ਕੇ ਅਸੀਂ ਪਹਿਲਾਂ ਵੀ ਇੱਕ ਟਰਾਲੀ ਭੇਜ ਚੁੱਕੇ ਆ ਦੋ ਟਰਾਲੀਆਂ ਸਾਡੀਆਂ ਅੱਜ ਜਾ ਰਹੀਆਂ ਡੰਗਰਾਂ ਵਾਸਤੇ ਚਾਰਾ ਲੈ ਕੇ ਔਰ ਸੰਗਤ ਦੇ ਖਾਣ ਵਾਸਤੇ ਰਸਨਪਾ ਲੈ ਕੇ ਇਹ ਜਿਹੜੀ ਸੇਵਾ ਹੈ ਮੁਨਕਤਾ ਦੀ ਸਾਨੂੰ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਨੇ ਇਹ ਦੱਸਿਆ ਕਿ ਜਰੂਰਤ ਤੇ ਜਿੰਨੂੰ ਰੋਟੀ ਦੀ ਜਰੂਰਤ ਹੈ ਰੋਟੀ ਦਿੱਤੀ ਜਾਏ ਕੱਪੜੇ ਦੀ ਜਰੂਰਤ ਹੈ ਕੱਪੜੇ ਦਿੱਤਾ ਜਾਏ ਔਰ ਪੂਰੇ ਤਰ੍ਹਾਂ ਆਪਣੇ ਧਰਮ ਦੇ ਵਿੱਚ ਪਰਫਖ ਰਹਿਣ ਸੋ ਮੈਂ ਆਪਣੇ ਐਨਆਰਆਈ ਭਰਾਵਾਂ ਦਾ ਜਿਹੜੇ ਪਿੰਡ ਮਸਿੰਘ ਹੁੰਦੇ ਆ ਔਰ ਪਿੰਡ ਮਸਿੰਘਨ ਦੀ ਸਾਧ ਸੰਗਤ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਸਮੇਂ-ਸਮੇਂ ਤੇ ਲੋਕ ਭਲਾਈ ਲਈ ਕੰਮ ਕਰਦੇ ਆ ਜਿੱਦਾਂ ਪਿੱਛੇ ਧਰਨੇ ਲੱਗੇ ਸੀ ਜਾਂ ਪਿਛਲੀ ਵਾਰੀ ਹੜ ਆਏ ਸੀ ਉਦੋਂ ਵੀ ਇਹ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਐ ਸਰੀਰਕ ਮਿਹਨਤ ਵੀ ਕੀਤੀ ਐ ਪੈਸੇ ਵੀ ਖਰਚੇ ਸਾਰੇ ਕਿਰਤੀ ਸਿੱਖਾ ਸੀ ਅਸੀਂ ਕਿਰਤ ਵੀ ਕਰਦੇ ਆ ਜਿਹੜਾ ਸਾਡਾ ਦਸਵੰਦ ਐ ਉਹ ਗਰੀਬ ਦੇ ਮੂੰਹ ਚ ਜਾਏਗਾ ਠੀਕ ਐ ਬਿਲਕੁਲ ਜਿਵੇਂ ਤੁਸੀਂ ਪਹਿਲਾਂ ਵੀ ਜਾ ਕੇ ਆਇਓ ਕਿ ਅੱਜ ਜਿਹੜਾ ਸਮਾਨ ਆ ਕਿ ਕਿੰਨੀਆਂ ਟਰਾਲੀਆਂ ਜਾ ਰਹੇ ਨੇ ਕਿਹੜਾ ਕਿਹੜਾ ਸਮਾਨ ਲੈ ਕੇ ਜਾ ਰਹੇ ਹੋ ਸਾਡੇ ਕੋਲ ਟਰਾਲੀਆਂ ਦੇ ਵਿੱਚ ਡੰਗਰਾਂ ਵਾਸਤੇ ਇੱਕ ਤਾਂ ਟਰਾਲੀ ਦੇ ਵਿੱਚ ਅਚਾਰ ਹੈ ਜੀ ਦੂਜੀ ਦੇ ਵਿੱਚ ਜ਼ਰੂਰਤਾਂ ਸਮਾਨ ਹੈ ਜਿੱਦਾਂ ਘਰੇਲੂ ਸਮਾਨ ਹੈ ਚਾਹ ਪੱਤੀ ਖੰਡ ਆਟਾ ਮੱਛਰ ਤੇ ਕੱਟਣ ਤੋਂ ਲਾਉਣ ਵਾਲੀ ਦਵਾਈ ਮੱਛਰਦਾਨੀਆਂ ਇਹਦੇ ਜ਼ਰੂਰੀ ਸਮਾਨ ਸਾਰਾ ਹੀ ਆ ਉਹਦੇ ਵਿੱਚ ਬਿਸਕੁਟ ਹੈ ਮਠੀਆ ਰਸ ਵਗੈਰਾ ਹੈ ਤੁਸੀਂ ਆਪ ਹੀ ਸ਼ੂਟ ਕਰੋਗੇ ਜਾਂ ਉੱਥੇ ਪ੍ਰਸ਼ਾਸਨ ਨੂੰ ਹੈਂਡਓਵਰ ਕਰੋਗੇ ਨਹੀਂ ਅਸੀਂ ਕਿਸੇ ਦੇ ਹੈਂਡਓਵਰ ਨਹੀਂ ਕਰਦੇ ਸਾਡੀ ਸੰਗਤ ਖੜੀ ਹੈ ਨੌਜਵਾਨ ਖੜੇ ਆ ਇਹ ਆਪ ਵੰਡਣਗੇ ਕਿਉਂਕਿ ਸਾਡੇ ਜਾ ਕੇ ਨਹੀਂ ਆਏ ਤੁਹਾਨੂੰ ਲੱਗਦਾ ਹਾਲਾਤ ਲੋਕ ਕਿੱਦਾਂ ਦੀ ਸੇਵਾ ਕਰਨ ਕਿਉਂਕਿ ਜਦੋਂ ਆਪ ਗਰਾਊਂਡ 'ਤੇ ਹੋ ਤਾਂ ਬੰਦਾ ਜਾਣਦਾ ਕੁਝ ਪਤਾ ਹੁੰਦਾ ਵੀ ਆ ਸੇਵਾ ਕਰ ਸਕਦੇ ਵਿੱਚ ਵੇਖ ਜੀ ਉੱਥੇ ਜਿਹੜੀ ਅੱਜ ਦੇ ਟਾਈਮ ਦੀ ਜ਼ਰੂਰਤ ਹੈ ਵੀ ਕੋਈ ਲੰਗਰ ਪਉਤ ਆ ਉੱਥੇ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਡੰਗਰਾਂ ਦੇ ਚਾਰੇ ਵਾਸਤੇ ਆ ਰਹੀਆਂ ਨੇ ਜਾਂ ਜਿਹਨੇ ਮੱਛਰਦਾਨੀ ਨਹੀਂ ਮੱਛਰ ਦੀ ਬਹੁਤ ਸਮੱਸਿਆ ਹੈ ਲੋਕ ਵਿੱਚ ਬਿਮਾਰ ਬਹੁਤ ਨੇ ਬੱਚੇ ਬਹੁਤ ਇਹ ਨਹੀਂ ਤੇ ਲੰਗਰ ਦੀ بجائے ਨਾ ਜਿਹੜੀ ਜ਼ਰੂਰਤ ਹੈ ਮੈਨ ਨਾਲ ਮੈਡੀਸਨ ਦੀ ਵੀ ਜ਼ਰੂਰਤ ਹੈ ਅਸੀਂ ਕੱਲ ਸਾਡੀ ਇੱਕ ਟੀਮ ਜਾਏਗੀ ਅਸੀਂ ਲੈ ਕੇ ਜਾਵਾਂਗੇ ਡਾਕਟਰ ਜਿਹੜੀ ਮੈਡੀਸਨ ਔਰ ਮੱਛਰਦਾਨੀਆਂ ਔਰ ਆਰੋਮੋਸ ਵਗੈਰਾ ਇਹ ਚੀਜ਼ਾਂ ਲੈ ਕੇ ਜਾਵਾਂਗੇ ਜਥੇਬੰਦੀ ਕਿਹੜੀ ਹੈ ਕਿਹੜੀ ਜਥੇਬੰਦੀ ਵੱਲ ਪੂਰਾ ਸਿਜਾ ਵੇਖੋ ਇਹ ਤਾਂ ਜਥੇਬੰਦੀ ਬਾਬੇ ਨਾਨਕ ਦੀ ਆ ਸਾਰੇ ਸਿੱਖ ਆ ਪਰ ਅਸੀਂ ਜਥੇਬੰਦੀ ਦਾ ਕੋਈ ਉਹ ਨਹੀਂ ਕਰਨਾ ਚਾਹੁੰਦੇ ਇਹ ਤਾਂ ਜਿਹੜੇ ਪੰਜਾਬ ਦੇ ਵਿੱਚ ਪੈਦਾ ਹੋ ਗਏ ਪੰਜਾਬ ਦੀ ਧਰਤੀ ਦੇ ਗੁਰੂ ਨਾਨਕ ਸਾਹਿਬ ਦੇ ਅਸੀਂ ਸਾਰੇ ਸਿੱਖਾਂ ਹਾਂ ਜਵਾਨਾਂ ਲੋਪਰਾਲਾ ਕੀ ਹਾਂ ਜੀ ਇਹ ਨੌਜਵਾਨਾਂ ਲੋਪਰਾਲਾ ਜੀ ਸਾਰਾ ਜਿਹੜੇ ਪਿੰਡ ਮ ਸਿੰਘਨ ਦੇ ਵੀਰ ਬਾਹਰ ਬੈਠੇ ਨੇ ਨਰਾਇਣ ਸਾਹਿਬ ਨੇ ਕਿਸੇ ਨੇ ਹਜ਼ਾਰ ਕਿਸੇ ਨੇ 500 ਸਭ ਨੇ ਇਹਨਾਂ ਨੇ ਆਪਣਾ ਇਕੱਠਾ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ ਕੋਈ ਵੈਸੇ ਅਸੀਂ ਉਹ ਨਹੀਂ ਕਰਿਆਗਾ ਲਾਗੇ ਦੇ ਪਿੰਡ ਜਿਉਂ ਜਾਂ ਕਿਤੋਂ ਨਹੀਂ ਸਿਰਫ ਆਪਣੇ ਪਿੰਡ ਪਿੰਡ ਤੋਂ ਤਾ ਅਸੀਂ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਆਂ ਵੀ ਮਹਾਰਾਜ ਜੀ ਜਿਹੜੀਆਂ ਇਹੋ ਜਿਹੀਆਂ ਆਫਤਾਂ ਨੇ ਜਾਂ ਕੁਦਰਤੀ ਬਿਮਾਰੀਆਂ ਨੇ ਇਹਨਾਂ ਤੋਂ ਪੰਜਾਬ ਨੂੰ ਔਰ ਪੂਰੇ ਸੰਸਾਰ ਨੂੰ ਬਚਾਇਆ ਜਾਏ ਔਰ ਆਪਣੇ ਸਿੱਖਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ ਜਾਏ ਤਾਂ ਕਿ ਐਵੇਂ ਦੇ ਸਮੇਂ ਦੇ ਵਿੱਚ ਜਿੱਥੇ ਸਰਕਾਰਾਂ ਭੱਜ ਰਹੀਆਂ ਨੇ ਉੱਥੇ ਸਿੱਖ ਜਾਂ ਆਮ ਇਨਸਾਨ ਕੰਮ ਆ ਰਿਹਾ ਹੈ ਇਹ ਸਰਕਾਰਾਂ ਦੇ ਕੰਮ ਨੇ ਜਿਹੜੇ ਹੜ੍ਹ ਨੇ ਕੁਦਰਤੀ ਨਹੀਂ ਹੈਗੇ ਇੱਕ ਪਲਾਨਡਡ ਨੇ ਸਮੇਂ ਸਿਰ ਉਹਨਾਂ ਦੀ ਰਿਪੇਅਰ ਨਹੀਂ ਹੋਈ ਪਾਣੀ ਨੂੰ ਡੰਪ ਕਰ ਲਿਆ ਬਿੰਦੂ ਅੱਗੇ ਹਰਿਆਣਾ ਪਾਣੀ ਮੰਗ ਰਿਆ ਰਾਜਸਥਾਨ ਮੰਗ ਰਿਆ ਅੱਜ ਉਹ ਲੈ ਨਹੀਂ ਰਿਆ ਉਹਨਾਂ ਤੇ ਵਿਆਖਿਆ ਹੋਣਾ ਚਾਹੀਦਾ ਬਾਕੀ ਇਹ ਵੀ ਸਾਡੀ ਜਿਹੜੀਆਂ ਟੀਮਾਂ ਨੇ ਅਕਾਲੀ ਦਲ ਵਾਰਿਸ ਪੰਜਾਬ ਨੇ ਸਭ ਤੋਂ ਪਹਿਲਾਂ ਕੰਮ ਹੈ ਜਿਹੜਾ ਸ਼ੁਰੂ ਕੀਤਾ ਉੱਥੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਸਰਕਾਰ ਦੀ ਕੋਈ ਫੰਡਿੰਗ ਨਹੀਂ ਪਹੁੰਚੀ ਉੱਥੇ ਕਿਰਤੀ ਸਿੰਘ ਹੀ ਪਹੁੰਚੇ ਨੇ ਭਾਈ ਅਮਰਪਾਲ ਸਿੰਘ ਦੀ ਜਥੇਬੰਦੀ ਪਹੁੰਚੀ ਹੈ ਹੋਰ ਜਿਹੜੇ ਜਾਗਰੂਕ ਸਿੱਖ ਜਥੇਬੰਦੀਆਂ ਨੇ ਉਹ ਪਹੁੰਚੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰ ਭੁਪਿੰਦਰ ਸਿੰਘ ਮਸਿੰਗਨ ਔਰ ਸਮੂਹ ਸਾਡੇ ਨਗਰ ਨਿਵਾਸੀ ਦੇ ਨੌਜਵਾਨ ਪਿੰਡ ਮਸਿੰਘਨ ਦੇ ਜੋ ਇਸ ਟਾਈਮ ਪੰਜਾਬ ਖੜਾਂ ਦੀ ਮਾਰ ਚੱਲ ਰਿਹਾ ਹੈ ਉਹਦੇ ਵਾਸਤੇ ਰਾਤ ਸਮਗਰੀ ਲੈ ਕੇ ਅਸੀਂ ਪਹਿਲਾਂ ਵੀ ਇੱਕ ਟਰਾਲੀ ਭੇਜ ਚੁੱਕੇ ਆ ਦੋ ਟਰਾਲੀਆਂ ਸਾਡੀਆਂ ਅੱਜ ਜਾ ਰਹੀਆਂ ਡੰਗਰਾਂ ਵਾਸਤੇ ਚਾਰਾ ਲੈ ਕੇ ਔਰ ਸੰਗਤ ਦੇ ਖਾਣ ਵਾਸਤੇ ਰਸਨਪਾ ਲੈ ਕੇ ਇਹ ਜਿਹੜੀ ਸੇਵਾ ਹੈ ਮਨੁੱਖਤਾ ਦੀ ਸਾਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਨੇ ਇਹ ਦੱਸਿਆ ਵੀ ਜਰੂਰਤ ਤੇ ਜਿੰਨੂੰ ਰੋਟੀ ਦੀ ਜ਼ਰੂਰਤ ਤੇ ਰੋਟੀ ਦਿੱਤੀ ਜਾਏ ਕੱਪੜੇ ਦੀ ਜ਼ਰੂਰਤ ਤੇ ਕੱਪੜੇ ਦਿੱਤਾ ਜਾਏ ਔਰ ਪੂਰੀ ਤਰ੍ਹਾਂ ਆਪਣੇ ਧਰਮ ਦੇ ਵਿੱਚ ਪਰਫਖ ਰਹਿਣ ਸੋ ਮੈਂ ਆਪਣੇ ਐਨਆਰਆਈ ਭਰਾਵਾਂ ਦਾ ਜਿਹੜੇ ਪਿੰਡ ਮ ਸਿੰਘ ਹੁੰਦੇ ਆ ਔਰ ਪਿੰਡ ਮ ਸਿੰਘਾਂ ਦੀ ਸਾਥ ਸੰਗਤ ਦਾ ਬਹੁਤ ਧੰਨਵਾਦ ਕਰਦਾ ਜਿਹੜਾ ਸਮੇਂ-ਸਮੇਂ ਤੇ ਲੋਕ ਭਲਾਈ ਲਈ ਕੰਮ ਕਰਦੇ ਆ ਜਿੱਦਾਂ ਪਿੱਛੇ ਧਰਨੇ ਲੱਗੇ ਸੀ ਜਾਂ ਪਿਛਲੀ ਵਾਰੀ ਹੜ੍ਹ ਆਏ ਸੀ ਉਦੋਂ ਵੀ ਇਹ ਨੌਜਵਾਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਰੀਰਕ ਮਿਹਨਤ ਵੀ ਕੀਤੀ ਹੈ ਪੈਸੇ ਵੀ ਖਰਚੇ ਸਾਰੇ ਕਿਰਤੀ ਸਿੱਖਾ ਸੀ ਅਸੀਂ ਕਿਰਤ ਵੀ ਕਰਦੇ ਆ ਜਿਹੜਾ ਸਾਡਾ ਦਸਵੰਦ ਹੈ ਉਹ ਗਰੀਬ ਦੇ ਮੂੰਹ ਚ ਜਾਏਗਾ ਠੀਕ ਹੈ ਬਿਲਕੁਲ ਜਿਵੇਂ ਤੁਸੀਂ ਪਹਿਲਾਂ ਵੀ ਜਾ ਕੇ ਆਇਓ ਕਿ ਅੱਜ ਜਿਹੜਾ ਸਮਾਨ ਆ ਕੀ ਕੀ ਜਿੰਨੀਆਂ ਟਰਾਲੀਆਂ ਜਾ ਰਹੀਆਂ ਨੇ ਕਿਹੜਾ ਕਿਹੜਾ ਸਮਾਨ ਲੈ ਕੇ ਜਾ ਰਹੇ ਹੋ ਸਾਡੇ ਕੋਲ ਇਹ ਟਰਾਲੀਆਂ ਦੇ ਵਿੱਚ ਡੰਗਰਾਂ ਵਾਸਤੇ ਇੱਕ ਤਾਂ ਟਰਾਲੀ ਦੇ ਵਿੱਚ ਅਚਾਰ ਹੈ ਜੀ ਦੂਜੀ ਦੇ ਵਿੱਚ ਜ਼ਰੂਰਤਾਂ ਸਮਾਨ ਹੈ ਜਿੱਦਾਂ ਘਰੇਲੂ ਸਮਾਨ ਹੈ ਚਾਹ ਪੱਤੀ ਖੰਡ ਆਟਾ ਮੱਛਰ ਤੇ ਕਟਣ ਤੋਂ ਲਾਉਣ ਵਾਲੀ ਦਵਾਈ ਮੱਛਰਦਾਨੀਆਂ ਇਹਦੇ ਜ਼ਰੂਰੀ ਸਮਾਨ ਸਾਰਾ ਹੀ ਆ ਉਹਦੇ ਵਿੱਚ ਬਿਸਕੁਟ ਆ ਮਠੀ ਆ ਰਸ ਵਗੈਰ ਆ ਤੇ ਤੁਸੀਂ ਆਪ ਹੀ ਸ਼ੂਟ ਕਰੋਗੇ ਜਾਂ ਉੱਥੇ ਪ੍ਰਸ਼ਾਸਨ ਨੂੰ ਹੈਂਡਓਵਰ ਕਰੋਗੇ ਨਹੀਂ ਅਸੀਂ ਕਿਸੇ ਦੇ ਹੈਂਡਓਵਰ ਨਹੀਂ ਕਰਦੇ ਸਾਡੀ ਸੰਗਤ ਖੜੀ ਹੈ ਨੌਜਵਾਨ ਖੜੇ ਆ ਇਹ ਆਪ ਵੰਡਣਗੇ ਕਿਉਂਕਿ ਸਾ ਜਾ ਕੇ ਵੀ ਆਇਆ ਕਿ ਲੱਗਦਾ ਹਾਲਾਤ ਲੋਕ ਕਿੱਦਾਂ ਦੀ ਸੇਵਾ ਕਰਨ ਕਿਉਂਕਿ ਜਦੋਂ ਆਪ ਗਰਾਊਂਡ 'ਚ ਜੀਓ ਤਾਂ ਬੰਦਾ ਜਾਣਦਾ ਕੁਝ ਪਤਾ ਹੁੰਦਾ ਵੀ ਆ ਸੇਵਾ ਕਰ ਸਕਦੇ ਤੁਸੀਂ ਵੇਖ ਜੀ ਉੱਥੇ ਜਿਹੜੀ ਅੱਜ ਦੇ ਟਾਈਮ ਦੀ ਜ਼ਰੂਰਤ ਹੈ ਕੋਈ ਲੰਗਰ ਪਉਤ ਆ ਉੱਥੇ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਡੰਗਰਾਂ ਦੇ ਚਾਰੇ ਵਾਸਤੇ ਆ ਰਹੀਆਂ ਨੇ ਜਾਂ ਤੇਨੇ ਮੱਛਰਦਾਨੀ ਨਹੀਂ ਮੱਛਰ ਦੀ ਬਹੁਤ ਸਮੱਸਿਆ ਲੋਕ ਵਿੱਚ ਬਿਮਾਰ ਬਹੁਤ ਨੇ ਬੱਚੇ ਬਹੁਤ ਘਬرائی ਹੋਏ ਨੇ ਜਿੰਨ ਨੂੰ ਇਹ ਤਾਂ ਲੰਗਰ ਦੀ بجائے ਨਾ ਜਿਹੜੀ ਜ਼ਰੂਰਤ ਹੈ ਮੈਨ ਨਾਲ ਮੈਡੀਸਨ ਦੀ ਵੀ ਜ਼ਰੂਰਤ ਹੈ ਅਸੀਂ ਕੱਲ ਸਾਡੀ ਇੱਕ ਟੀਮ ਜਾਏਗੀ ਅਸੀਂ ਲੈ ਕੇ ਜਾਵਾਂਗੇ ਡਾਕਟਰ ਜਿਹੜੀ ਮੈਡੀਸਨ ਔਰ ਮੱਛਰਦਾਨੀ ਆ ਔਰ ਮੋਸ ਵਗੈਰਾ ਇਹ ਚੀਜ਼ਾਂ ਲੈ ਕੇ ਜਾਵਾਂਗੇ ਕਿਹੜੇ ਜਥੇਬੰਦੀ ਕਿਹੜੀ ਹੈ ਕਿਹੜੀ ਜਥੇਬੰਦੀ ਬਿਲਕੁਲ ਪੂਰਾ ਸਜਾਓ ਵੇਖੋ ਇਹ ਤਾਂ ਜਥੇਬੰਦੀ ਬਾਬੇ ਨਾਨਕ ਦੀ ਆ ਸਾਰੇ ਸਿੱਖ ਆ ਪਰ ਅਸੀਂ ਜਥੇਬੰਦੀ ਦਾ ਕੋਈ ਉਹ ਨਹੀਂ ਕਰਨਾ ਚਾਹੁੰਦੇ ਇਹ ਤਾਂ ਜਿਹੜੇ ਪੰਜਾਬ ਦੇ ਵਿੱਚ ਪੈਦਾ ਹੋ ਗਏ ਪੰਜਾਬ ਦੀ ਧਰਤੀ ਦੇ ਗੁਰੂ ਨਾਨਕ ਸਾਹਿਬ ਦੇ ਅਸੀਂ ਸਾਰੇ ਸਿੱਖਾਂ ਹਾਂ ਜਵਾਨਾ ਲੋਪਰਾਂ ਲਾਜੀ ਸਾਰਾ ਜਿਹੜੇ ਪਿੰਡ ਮਸਿੰਘਨ ਦੇ ਵੀਰ ਬਾਹਰ ਬੈਠੇ ਨੇ ਨਰਾਇਣ ਸਾਹਿਬ ਨੇ ਕਿਸੇ ਨੇ ਹਜ਼ਾਰ ਕਿਸੇ ਨੇ 500 ਸਭ ਨੇ ਇਹਨਾਂ ਨੇ ਆਪਣਾ ਇਕੱਠਾ ਕਰਕੇ ਅਸੀਂ ਲੈ ਕੇ ਜਾ ਰਹੇ ਹਾਂ ਕੋਈ ਵੈਸੇ ਅਸੀਂ ਉਹ ਨਹੀਂ ਕਰਿਆਗਾ ਲਾਗੇ ਦੇ ਪਿੰਡ ਜੋਂ ਜਾਂ ਕਿਤੋਂ ਨਹੀਂ ਸਿਰਫ ਆਪਣੇ ਪਿੰਡ ਪਿੰਡ ਤੋਂ ਤਾਂ ਅਸੀਂ ਮਹਾਰਾਜ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਮਹਾਰਾਜ ਜੀ ਜਿਹੜੀਆਂ ਇਹੋ ਜਿਹੀਆਂ ਆਫਤਾਂ ਨੇ ਜਾਂ ਕੁਦਰਤੀ ਬਿਮਾਰੀਆਂ ਨੇ ਇੰਨਾ ਤੋਂ ਪੰਜਾਬ ਨੂੰ ਔਰ ਪੂਰੇ ਸੰਸਾਰ ਨੂੰ ਬਚਾਇਆ ਜਾਏ ਔਰ ਆਪਣੇ ਸਿੱਖਾਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਆ ਜਾਏ ਤਾਂ ਕਿ ਐਵੇਂ ਦੇ ਸਮੇਂ ਦੇ ਵਿੱਚ ਜਿੱਥੇ ਸਰਕਾਰਾਂ ਭੱਜ ਰਹੀਆਂ ਨੇ ਉੱਥੇ ਸਿੱਖ ਜਾਂ ਆਮ ਇਨਸਾਨ ਕੰਮ ਆ ਰਿਹਾ ਇਹ ਸਰਕਾਰਾਂ ਦੇ ਕੰਮ ਨੇ ਜਿਹੜੇ ਹੜ ਨੇ ਕੁਦਰਤੀ ਨਹੀਂ ਹੈਗੇ ਇੱਕ ਪਲਾਨਡਡ ਨੇ ਸਮੇਂ ਸਿਰ ਉਹਨਾਂ ਦੀ ਰਿਪੇਅਰ ਨਹੀਂ ਹੋਈ ਪਾਣੀ ਨੂੰ ਡੰਪ ਕਰ ਲਿਆ ਬਿਨ ਵੇਲੇ ਅੱਗੇ ਹਰਿਆਣਾ ਪਾਣੀ ਮੰਗ ਰਿਹਾ ਰਾਜਸਥਾਨ ਮੰਗ ਰਿਹਾ ਅੱਜ ਉਹ ਲੈ ਨਹੀਂ ਰਿਹਾ ਉਹਨਾਂ ਤੇ ਵਿਆਖਣ ਹੋਣਾ ਚਾਹੀਦਾ ਹੈ ਬਾਕੀ ਇਹ ਵੀ ਸਾਡੀਆਂ ਜਿਹੜੀਆਂ ਟੀਮਾਂ ਨੇ ਅਕਾਲੀ ਦਲ ਵਾਰਿਸ ਪੰਜਾਬ ਨੇ ਸਭ ਤੋਂ ਪਹਿਲਾਂ ਕੰਮ ਹੈ ਜਿਹੜਾ ਸ਼ੁਰੂ ਕੀਤਾ ਹੈ ਉੱਥੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਸਰਕਾਰ ਦੀ ਕੋਈ ਫੰਡਿੰਗ ਨਹੀਂ ਪਹੁੰਚੀ ਉੱਥੇ ਕਿਰਤੀ ਸਿੰਘ ਹੀ ਪਹੁੰਚੇ ਨੇ ਭਾਈ ਅਮਰਪਾਲ ਸਿੰਘ ਦੀ ਜਥੇਬੰਦੀ ਪਹੁੰਚੀ ਹੈ ਹੋਰ ਜਿਹੜੇ ਜਾਗਰੂਕ ਸਿੱਖ ਜਥੇਬੰਦੀਆਂ ਨੇ ਉਹ ਪਹੁੰਚੀਆਂ ਨੇ